ਅੱਜ ਅਸੀਂ ਇੱਕ ਐਸੇ ਪਿੰਡ ਦੇ ਵਿੱਚ ਮੌਜੂਦ ਹਾਂ ਜਿਸ ਪਿੰਡ ਨੂੰ ਵਰਦਾਨ ਹੈ ਕਿ ਪਿੰਡ ਦੇ ਕਿਸੇ ਵੀ ਜੀਅ ਨੂੰ ਕੋਈ ਸੱਪ ਡੱਸੇਗਾ ਤਾਂ ਉਸ ਦਾ ਨੁਕਸਾਨ ਨਹੀਂ ਹੋਵੇਗਾ।
ਹਾਂਜੀ, ਇਹ ਸੱਚੀ ਗੱਲ ਹੈ ਜੀ। ਇਹ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਖਸ਼ਿਸ਼ ਕੀਤੀ ਹੋਈ ਹੈ, ਉਹਨਾਂ ਦਾ ਵਰ ਦਿੱਤਾ ਹੋਇਆ ਹੈ ਵੀ ਇਸ ਜੂਹ ਦੇ ਵਿੱਚ ਕਦੇ ਵੀ ਕਿਸੇ ਦਾ ਸੱਪ ਡੰਗਣ ਦੇ ਨਾਲ ਨੁਕਸਾਨ ਨਹੀਂ ਹੋਵੇਗਾ।
ਅੱਛਾ, ਕੋਈ ਕਿੱਸਾ ਅਜਿਹਾ ਹੋਇਆ ਕਿ ਕਿਸੇ ਨੂੰ ਤੁਸੀਂ ਅੱਖੋਂ ਦੇਖਿਆ ਹੋਵੇ, ਯਾਰ ਸੱਪ ਲੜਿਆ ਹੋਵੇ ਪਰ ਉਹਦਾ ਕੋਈ ਨੁਕਸਾਨ ਨਾ ਹੋਵੇ?
ਨਹੀਂ, ਸਾਡੇ ਤਾਂ ਪਹਿਲੀ ਗੱਲ ਤਾਂ ਸੱਪ ਡੱਸਦਾ ਹੀ ਨਹੀਂ ਸੀਗਾ। ਜੇ ਬਾਈ ਦੇ ਕਿਸੇ ਨੂੰ ਡੱਸ ਵੀ ਜਾਵੇ ਤਾਂ ਕਿਸੇ ਦੀ ਮੌਤ ਨਹੀਂ ਹੋਈ ਸਾਡੇ।
ਸੱਤ ਸੱਤ ਫੁੱਟ ਦੇ, ਅੱਠ ਅੱਠ ਫੁੱਟ ਦੇ ਸੱਪ ਮੈਂ ਇਸ ਸਥਾਨ 'ਤੇ ਖੁਦ ਵੇਖੇ ਹੈ।
ਅੱਛਾ, ਪਰ ਤੁਸੀਂ ਡਰਦੇ ਨਹੀਂ ਸੀ ਕਿ ਤੁਹਾਨੂੰ ਪਤਾ ਹੈ ਕਿ ਸਾਨੂੰ ਤਾਂ ਵਰਦਾਨ ਹੈ।
ਨਾ ਜੀ ਨਾ, ਬੜੀ ਮਹਾਰਾਜ ਦੀ ਕਿਰਪਾ। ਕਦੀ ਵੀ ਆ ਜਿੰਨੇ ਆ ਕਮਰੇ ਆ ਮਗਰ ਆਪਣੇ, ਇਹ ਕਮਰਿਆਂ ਦੇ ਵਿੱਚ ਵੀ ਬੜੇ ਸੱਪ ਆਉਂਦੇ ਆ, ਸੱਪ ਆਉਂਦੇ ਰਹੇ।
ਅੱਛਾ,
ਹਰੇਕ ਕਮਰੇ ਦੇ ਵਿੱਚ ਇੱਕ ਇੱਕ ਦੋ ਸੱਪ ਕਈ ਵਾਰਾਂ ਦੇਖੇ ਹੋਏ ਆ।
ਦੱਸਿਆ ਤਾਂ ਜ਼ਰੂਰ ਹੈਗਾ ਜੀ, ਪਰ ਨੁਕਸਾਨ ਨਹੀਂ ਕੋਈ ਵੀ ਹੋਇਆ ਜੀ। ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਡੱਸ ਤਾਂ ਲੈਂਦੀ ਹੈ, ਚਲੋ ਜਾਨਵਰ ਹੈਗਾ ਜੀ। ਹਾਂਜੀ, ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ।
ਘਰ ਦਾ ਇੱਕ ਬੱਚਾ।
ਇਹ ਕਿਰਪਾ ਸਮਝਦੇ ਹੋ ਮਹਾਰਾਜ ਦੀ ਕਿ ਚਲੋ ਘਰ ਵਸੇ ਹੋਏ।
ਜੀ ਮਹਾਰਾਜ ਦੀ ਮਾ ਹਾਂਜੀ ਹਾਂਜੀ, ਜਦੋਂ ਦਾ ਸਾਡੇ gurudwara sahib ਦਰਬਾਰ ਸਾਹਿਬ ਬਣਨ ਲੱਗਿਆ, ਉਦੋਂ ਦੀ ਬਹੁਤ ਮਹਾਰਾਜ ਦੀ ਕਿਰਪਾ ਜੀ।
ਉਸ ਸਮੇਂ ਦਰਖਤਾਂ ਦੇ ਉੱਤੇ ਸੱਪ ਬੜੇ ਸਨ ਜੋ ਪੁੱਠੇ ਲਟਕ ਰਹੇ ਸਨ।
ਅੱਛਾ
ਸੰਗਤਾਂ ਨੇ ਬੇਨਤੀ ਕਰੀ, ਸਤਿਗੁਰੂ ਜੀ ਵੀ ਇਹ ਘੋੜੇ ਆਪ ਜੀ ਪਾਸੇ ਖੋਲ੍ਹ ਲਓ, ਸੱਪ ਬੜੇ ਆ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ ਇਹ ਕਿਰਲੀਆਂ ਹੈ, ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਗੀਆਂ।
ਅੱਛਾ,
ਉਸ ਸਮੇਂ ਤੋਂ ਲੈ ਕੇ ਸਤਿਗੁਰਾਂ ਦੀ ਐਸੀ ਕਿਰਪਾ ਹੈ, ਇਸ ਪਿੰਡ ਦੀ ਜੂਹ ਤੱਕ ਕਦੇ ਵੀ ਕਿਸੇ ਦਾ ਸੱਪ ਡੰਗਣ ਦੇ ਨਾਲ ਨੁਕਸਾਨ ਨਹੀਂ ਹੋਇਆ। ਸਾਡੇ ਇੱਕ ਪਿੰਡ ਦੇ ਵਿੱਚ ਵੈਦ ਹੈ, ਬੂਟਾ ਸਿੰਘ ਜੀ ਵੈਦ, ਪੁਰਾਣੇ ਵੈਦ ਸਨ। ਸੱਪ ਦਾ ਕਿੰਨਾ ਵੀ ਡੰਗਿਆ ਹੋਇਆ ਇਸ ਨਗਰ ਦੇ ਵਿੱਚ ਆ ਜਾਂਦਾ, ਉਹ ਕਿਸੇ ਨੂੰ ਉਹਨਾਂ ਦਾ ਖੂਨ ਮਿਲਣਾ ਚਾਹੀਦਾ ਸੀ ਅਤੇ ਉਹ ਮੌਤ ਨਹੀਂ ਹੋਣ ਦਿੰਦੇ ਸੀ।
ਪਿੰਡ ਦੇ ਵਿੱਚ ਇਹ ਵੀ ਮੌਜੂਦ ਹੈ ਕਿ ਕਿਤੇ ਹੋਰ ਵੀ ਕਿਸੇ ਦੇ ਲੜ ਜੇ ਸੱਪ ਕਿਸੇ ਹੋਰ ਪਿੰਡ 'ਚ ਤਾਂ ਉਹਦਾ ਵੀ ਇਲਾਜ ਹੈ,
ਉਹਦਾ ਵੀ ਇਲਾਜ ਹੁੰਦਾ ਹੈ, ਸ਼ਰਤੀਆ ਇਲਾਜ ਹੈ ਉਹਨਾਂ ਦੇ ਕੋਲ।
ਸ਼ਰਤ ਦਾ ਇਲਾਜ ਹੈ ਜੀ।
ਸ਼ਰਤੀਆ ਇਲਾਜ ਹੈ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਹੋਰ ਗੁਰੂ ਸਾਹਿਬ ਇਸ ਪਿੰਡ ਦੇ ਵਿੱਚ ਆਏ ਹੋਏ ਨੇ?
ਸਭ ਤੋਂ ਪਹਿਲਾਂ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ, ਅਤੇ ਸਤਿਗੁਰੂ ਜੀ ਨੇ ਚਾਲੇ ਪਾਤੇ ਇੱਥੋਂ। ਸਤਿਗੁਰੂ ਜੀ ਚੱਲ ਕੇ ਮੱਲੇ ਪਿੰਡ ਚਲੇ ਗਏ ਅਤੇ ਹੌਲੀ ਹੌਲੀ ਜਿਹੜੀ ਸਰਾਲ ਸੀ ਉਹ ਮੱਲੇ ਪਿੰਡ ਗਈ। ਉੱਥੇ ਮੱਲੇ ਪਿੰਡ ਜਦੋਂ ਸਰਾਲ ਨੂੰ ਵੇਖਿਆ ਸੰਗਤਾਂ ਨੇ, ਸਿੱਖਾਂ ਨੇ ਵੀ ਸਰਾਲ ਆ ਰਹੀ ਹੈ, ਮਾਰਨ ਲੱਗੇ। ਸਤਿਗੁਰੂ ਜੀ ਨੇ ਰੋਕ ਦਿੱਤਾ ਵੀ ਨਹੀਂ ਭਾਈ, ਮਾਰਨਾ ਨਹੀਂ, ਆਉਣ ਦਿਓ। ਸਤਿਗੁਰੂ ਜੀ ਦੇ ਕੋਲ ਆਈ, ਸਤਿਗੁਰੂ ਜੀ ਨੇ ਮਹਾਰਾਜ ਨੇ ਚਰਨਾਂ ਦਾ ਆਪਣਾ ਅੰਗੂਠਾ ਲਾਇਆ। ਉਸ ਸਮੇਂ ਜਿਹੜੀ ਸਰਾਲ ਸੀ ਉਹ ਆਪਣਾ ਸਰੀਰ ਜਿਹੜਾ ਛੱਡ ਗਈ। ਅਤੇ ਜਦੋਂ ਵੀ ਕਿਸੇ ਨੇ ਦੇਸਾਂ ਵਿਦੇਸਾਂ ਦੇ ਵਿੱਚ ਜਾਣਾ ਜਾਂ ਕੋਈ ਪੁੱਤਰ ਦੀ ਦਾਤ ਵਾਸਤੇ ਦੂਰੋਂ ਦੂਰੋਂ ਚੱਲ ਕੇ ਲੋਕ ਤਿੰਨ ਪਾਤਸ਼ਾਹੀਆਂ ਦਾ ਇਤਿਹਾਸ ਸਥਾਨ ਸਮਝ ਕੇ ਇਸ ਪਾਵਨ ਸਥਾਨ 'ਤੇ ਆਉਂਦੇ ਆ।
ਅਸੀਂ ਤੁਹਾਨੂੰ ਪੰਜਾਬ ਦੇ ਹਰ ਉਹ ਇੱਕ ਪਿੰਡ ਦਿਖਾਉਂਦੇ ਹਾਂ ਜੋ ਇੱਕ ਵੱਖਰੀ ਪਹਿਚਾਣ ਰੱਖਦੇ ਨੇ। ਅੱਜ ਅਸੀਂ ਇੱਕ ਐਸੇ ਪਿੰਡ ਦੇ ਵਿੱਚ ਮੌਜੂਦ ਹਾਂ ਜਿਸ ਪਿੰਡ ਨੂੰ ਵਰਦਾਨ ਹੈ ਕਿ ਪਿੰਡ ਦੇ ਕਿਸੇ ਵੀ ਜੀਅ ਨੂੰ ਕੋਈ ਸੱਪ ਡੱਸੇਗਾ ਤਾਂ ਉਸ ਦਾ ਨੁਕਸਾਨ ਨਹੀਂ ਹੋਵੇਗਾ, ਕਿਉਂਕਿ ਅਸੀਂ ਬਹੁਤ ਸਾਰੀਆਂ ਖਬਰਾਂ ਦੇਖਦੇ ਹੁੰਦੇ ਹਾਂ, ਸੱਪ ਦੇ ਡੱਸਣ ਨਾਲ ਚੰਦ ਘੰਟਿਆਂ 'ਚ ਵੀ ਮੌਤ ਹੋ ਜਾਂਦੀ ਹੈ, ਪਰ ਇਸ ਪਿੰਡ ਨੂੰ ਇਹ ਵਰਦਾਨ ਹੈ। ਇਸ ਪਿੰਡ ਦੇ ਮੋਹਤਵਾਰ ਲੋਕ ਮੌਜੂਦ ਨੇ, gurudwara sahib ਦੇ ਮੁੱਖ ਸੇਵਾਦਾਰ ਮੌਜੂਦ ਹੈ। ਗੱਲਾਂ ਬਾਤਾਂ ਕਰਾਂਗੇ, ਇਸ ਪਿੰਡ ਦੇ ਇਤਿਹਾਸ ਬਾਰੇ ਜਾਣਾਂਗੇ। pro punjab tv ਤੇ ਅੱਜ ਇਸ ਪੂਰੇ ਪਿੰਡ ਦੇ ਇਤਿਹਾਸ ਦੀ ਗੱਲ ਕਰਾਂਗੇ, ਕਿਹੜੇ ਕਿਹੜੇ ਗੁਰੂ ਸਾਹਿਬ ਇਸ ਪਿੰਡ ਦੇ ਵਿੱਚ ਆਏ ਸੀ, ਕੀ ਕੀ ਉਹਨਾਂ ਨੇ ਕਿਸ ਕਿਸ ਨੂੰ ਸ਼ਰਾਪ ਦਿੱਤਾ, ਕੀ ਵਰਦਾਨ ਦਿੱਤਾ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪੂਰੇ ਪਿੰਡ ਵਾਲਿਆਂ ਦਾ ਤੇ ਸੇਵਾਦਾਰ ਜੀ ਤੁਹਾਡਾ ਸਾਰਾ ਦਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਲਾਂਭਾ ਵਾਲੇ ਦੀ ਇਹ ਗੱਲ ਸੁਣਦੇ ਆ ਰਹੇ ਸੀ ਕਿ ਇਸ ਪਿੰਡ ਨੂੰ ਐਸਾ ਵਰਦਾਨ ਹੈ ਕਿ ਸੱਪ ਡੱਸਣ ਨਾਲ ਕਿਸੇ ਜੀਅ ਦੀ ਮੌਤ ਨਹੀਂ ਹੋਵੇਗੀ, ਕੋਈ ਨੁਕਸਾਨ ਨਹੀਂ ਹੋਵੇਗਾ। ਕੀ ਇਹ ਸੱਚ ਹੈ?
ਹਾਂਜੀ, ਇਹ ਸੱਚੀ ਗੱਲ ਹੈ ਜੀ। ਇਹ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਖਸ਼ਿਸ਼ ਕੀਤੀ ਹੋਈ ਹੈ।
ਅੱਛਾ,
ਉਹਨਾਂ ਦਾ ਵਰ ਦਿੱਤਾ ਹੋਇਆ ਹੈ ਵੀ ਇਸ ਜੂਹ ਦੇ ਵਿੱਚ ਕਦੇ ਵੀ ਕਿਸੇ ਦਾ ਸੱਪ ਡੰਗਣ ਦੇ ਨਾਲ ਨੁਕਸਾਨ ਨਹੀਂ ਹੋਵੇਗਾ।
ਕਹਾਣੀ ਕੀ ਹੈ? ਪੂਰੀ ਕਹਾਣੀ ਦੱਸੋ ਸਾਨੂੰ ਕਿਵੇਂ।
ਇਹ ਜਿਸ ਸਮੇਂ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਆਏ, ਸਤਿਗੁਰੂ ਸਾਹਿਬ ਜੀ ਨੇ ਆਪਣੇ ਜਿਹੜੇ ਉਤਾਰਾ ਕੀਤਾ, ਘੋੜੇ ਦਰਖਤਾਂ ਦੇ ਨਾਲ ਬੰਨੇ।
ਹੂੰ
ਉਸ ਸਮੇਂ ਦਰਖਤਾਂ ਦੇ ਉੱਤੇ ਸੱਪ ਬੜੇ ਸਨ ਜੋ ਪੁੱਠੇ ਲਟਕ ਰਹੇ ਸਨ।
ਅੱਛਾ,
ਸੰਗਤਾਂ ਨੇ ਬੇਨਤੀ ਕਰੀ, ਸਤਿਗੁਰੂ ਜੀ ਵੀ ਇਹ ਘੋੜੇ ਆਪ ਜੀ ਪਾਸੇ ਖੋਲ੍ਹ ਲਓ, ਸੱਪ ਬੜੇ ਆ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ ਇਹ ਕਿਰਲੀਆਂ ਹੈ, ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਗੀਆਂ।
ਹੂੰ ਅੱਛਾ
ਉਸ ਸਮੇਂ ਤੋਂ ਲੈ ਕੇ ਸਤਿਗੁਰਾਂ ਦੀ ਐਸੀ ਕਿਰਪਾ ਹੈ, ਇਸ ਪਿੰਡ ਦੀ ਜੂਹ ਤੱਕ ਕਦੇ ਵੀ ਕਿਸੇ ਦਾ ਸੱਪ ਡੰਗਣ ਦੇ ਨਾਲ ਨੁਕਸਾਨ ਨਹੀਂ ਹੋਇਆ।
ਅੱਛਾ,
ਹਾਂ, ਇਸ ਲੰਮੇ ਸਮੇਂ ਤੋਂ ਇਹਦੀ ਪਾਵਨ ਸਥਾਨਾਂ ਦੀ ਜਿਹੜੀ ਸੇਵਾ ਚੱਲਦੀ ਆ ਰਹੀ ਹੈ ਅਤੇ ਲੰਮਾ ਸਮਾਂ ਦਸ ਵੀ ਇਸ ਸਥਾਨ 'ਤੇ ਤਕਰੀਬਨ ਇਕਾਨਵੇਂ ਬਾਨਵੇਂ ਸਾਲ ਤੋਂ, ਇਕਾਨਵੇਂ ਬਾਨਵੇਂ ਜੋ ਸਨ ਹੈ, ਉਸ ਤੋਂ ਇਸ ਸੇਵਾ ਨਿਭਾ ਰਹੇ ਹਾਂ ਅਤੇ ਉਦੋਂ ਤੋਂ ਲੈ ਕੇ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਕੋਈ ਨੁਕਸਾਨ ਨਹੀਂ ਹੋਇਆ। ਕਿਸੇ ਹੋਰ ਜਾਨਵਰ, ਕੋਈ ਹੋਰ ਜਾਨਵਰ ਦਾ ਕੋਈ ਵੱਡੇ ਫਿਰ ਉਹਦਾ ਨੁਕਸਾਨ, ਮਤਲਬ ਕੱਲਾ ਸੱਪ ਦਾ ਹੀ?
ਨਹੀਂ, ਸੱਪ ਦੇ ਨਾਲ ਤਕਰੀਬਨ ਉਹ ਤਾਂ ਕਿਸੇ ਜਾਨਵਰ ਨਾਲ ਵੀ ਨਹੀਂ ਹੋਇਆ, ਮਹਾਰਾਜ ਦੀ ਕਿਰਪਾ ਹੈ, ਅਤੇ ਪਰ ਸੱਪ ਦੇ ਡੰਗਣ ਨਾਲ ਕਦੇ ਵੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ, ਕਿਹੜੇ ਕਿਹੜੇ ਹੋਰ ਗੁਰੂ ਸਾਹਿਬ ਇਸ ਪਿੰਡ ਦੇ ਵਿੱਚ ਆਏ ਹੋਏ ਨੇ?
ਸਭ ਤੋਂ ਪਹਿਲਾਂ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ। ਸਤ ਹਾਂ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਿਪੇ ਅੰਧੋਰ ਪੁਲਿਆ ਦੇ ਹੁਕਮ ਅਨੁਸਾਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਪਹਿਲਾਂ ਇਸ ਨਗਰ ਦੇ ਵਿੱਚ ਆਏ। ਉਸ ਸਮੇਂ ਉਹਨਾਂ ਦੇ ਨਾਲ ਬਾਲਾ ਸੀ, ਮਰਦਾਨਾ ਸੀ। ਮਰਦਾਨੇ ਨੇ ਬੇਨਤੀ ਕੀਤੀ, ਸਤਿਗੁਰੂ ਜੀ ਮੈਨੂੰ ਤੇਹ ਬੜੀ ਲੱਗੀ ਹੈ, ਮੈਂ ਜਲ ਛਕਣਾ। ਸਤਿਗੁਰੂ ਜੀ ਨੇ ਕਹਿਣ ਲੱਗੇ ਵੀ ਇਸ ਸਮੇਂ ਜਿਹੜੇ ਟਿੱਬੇ ਬੜੇ ਹੁੰਦੇ ਸਨ ਪੁਰਾਣੇ, ਆਪ ਸਾਰੀਆਂ ਸੰਗਤਾਂ ਭਲੀ ਭਾਂਤ ਜਾਣੂ ਹੈ। ਉਹ ਟਿੱਬੇ ਦੇ ਉੱਤੇ ਇੱਕ ਸੰਤ ਰਹਿੰਦਾ ਸੀ ਜੋ ਸਰੀਰ ਦਾ ਬੜਾ ਭਾਰੀ ਸੀ।
ਮਰਦਾਨਾ ਹੌਲੀ ਹੌਲੀ ਚੱਲ ਕੇ ਉਹ ਸੰਤ ਦੇ ਕੋਲ ਚਲਾ ਗਿਆ। ਉਹਨੇ ਬੇਨਤੀ ਕਰੀ ਵੀ ਸੰਤ ਜੀ, ਮੈਂ ਜਲ ਛਕਣਾ, ਮੈਨੂੰ ਜਲ ਛਕਾਓ। ਸੰਤ ਨੇ ਕਿਹਾ ਵੀ ਮੈਂ ਸਰੀਰ ਦਾ ਬੜਾ ਭਾਰਾ ਹਾਂ, ਮੈਂ ਤੁਹਾਨੂੰ ਜਲ ਨਹੀਂ ਛਕਾ ਸਕਦਾ, ਮੇਰੇ ਚੇਲੇ ਆਉਣਗੇ, ਉਹ ਛਕਾਉਣਗੇ। ਕੁਝ ਚਿਰ ਮਰਦਾਨਾ ਉਡੀਕ ਕੇ ਜੋ ਜਲ ਨਾ ਛਕਾਇਆ ਤੇ ਉਹ ਵਾਪਸ ਗੁਰੂ ਸਤਿਗੁਰੂ ਜੀ ਦੇ ਕੋਲੇ ਆ ਗਿਆ। ਸਤਿਗੁਰੂ ਜੀ ਨੇ ਪੁੱਛਣਾ ਕੀਤਾ, ਭਾਈ ਜਲ ਛਕ ਆਇਆ? ਕਹਿਣ ਲੱਗਾ, ਸਤਿਗੁਰੂ ਜੀ, ਸੰਤ ਜਿਹੜੇ ਸਰੀਰ ਦੇ ਬੜੇ ਭਾਰੇ ਸਨ, ਉਹ ਕਹਿੰਦੇ ਜਿਹੜੇ ਸਾਡੇ ਚੇਲੇ ਆ ਉਹ ਤੁਹਾਨੂੰ ਆ ਕੇ ਜਲ ਛਕਾਉਣਗੇ। ਮੈਂ ਕੁਝ ਚਿਰ ਉਡੀਕ ਕੇ ਮੁੜਿਆ ਵਾਪਸ। ਤੇ ਉਸ ਸਮੇਂ ਜਿਹੜੇ ਚੇਲੇ ਸਨ ਉੱਥੇ ਮੌਜੂਦ ਸਨ ਤੇ ਉਹ ਚੇਲਿਆਂ ਨੂੰ ਜੋ ਸਤਿਗੁਰੂ ਜੀ ਕਹਿਣ ਲੱਗੇ, ਸੰਤ ਉਹ ਸਰਾਲ ਵਾਂਗੂ ਲੇਟਿਆ ਪਿਆ ਸੀ, ਤੈਨੂੰ ਜਲ ਦੀ ਘੁੱਟ ਨਹੀਂ ਛਕਾ ਸਕਿਆ। ਇਹ ਗੱਲ ਦਾ ਜਦੋਂ ਪਤਾ ਉਹਨਾਂ ਚੇਲਿਆਂ ਨੂੰ ਲੱਗਿਆ, ਉਹਨਾਂ ਨੇ ਜਾ ਕੇ ਉਹ ਸੰਤ ਨੂੰ ਦੱਸਿਆ ਵੀ ਕੋਈ ਮਹਾਂਪੁਰਸ਼ ਆਏ ਆ, ਰੱਬ ਦੇ ਪਿਆਰੇ ਆਏ ਆ, ਉਹਨਾਂ ਨੇ ਇਸ ਤਰ੍ਹਾਂ ਬਚਨ ਕੀਤਾ। ਸੰਤ ਹੌਲੀ ਹੌਲੀ ਚੱਲ ਕੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਕੋਲੇ ਆਇਆ, ਆ ਕੇ ਚਰਨਾਂ ਤੇ ਸੀਸ ਨਵਾਇਆ, ਬੇਨਤੀ ਕੀਤੀ, ਸਤਿਗੁਰੂ ਜੀ, ਜੋ ਆਪ ਜੀ ਨੇ ਬਚਨ ਕੀਤਾ ਵੀ ਸੰਤ ਸਰਾਲ ਦੇ ਵਾਂਗ ਲੇਟਿਆ ਪਿਆ, ਤੈਨੂੰ ਜਲ ਦੀ ਘੁੱਟ ਨਹੀਂ ਛਕਾ ਸਕਿਆ, ਉਹ ਆਪ ਜੀ ਦਾ ਬਚਨ ਪੂਰਾ ਹੋਵੇਗਾ ਤੇ ਮੇਰੇ ਤੇ ਕਿਰਪਾ ਕਰੋ, ਮਿਹਰ ਕਰੋ, ਜਿਸ ਕਰਕੇ ਮੇਰੀ ਕਲਿਆਣ ਹੋ ਜਾਵੇ। ਸਤਿਗੁਰੂ ਜੀ ਨੇ ਉਸ ਸਮੇਂ ਬਚਨ ਕੀਤਾ, ਜਿਸ ਸਮੇਂ ਅਸੀਂ ਛੇਵੇਂ ਜਾਮੇ ਦੇ ਵਿੱਚ ਇਸ ਸਥਾਨ ਤੇ ਆਵਾਂਗੇ, ਉਸ ਸਮੇਂ ਤੇਰੀ ਕਲਿਆਣ ਕਰਾਂਗੇ।
ਅੱਛਾ।
ਇਸੇ ਸਮੇਂ ਸਮਾਂ ਬੀਤਦਿਆ ਗਿਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਜੰਗਾਂ ਵੇਲੇ ਜੰਗ ਯੁੱਧ ਕਰਦੇ ਹੋਏ ਜਦੋਂ ਇਹਦਾ ਢਿਲਵਾਂ ਤੋਂ ਸਤਿਗੁਰੂ ਜੀ ਇੱਧਰ ਨੂੰ ਆਏ, ਇਸ ਸਥਾਨ ਤੇ ਆ ਕੇ ਚਰਨ ਪਾਏ। ਉਸ ਸਮੇਂ ਜਿਹੜੀ ਉਹ ਸਰਾਲ ਸੀ ਹੌਲੀ ਹੌਲੀ ਚੱਲ ਕੇ ਇੱਧਰ ਨੂੰ ਆ ਰਹੀ ਸੀ ਤੇ ਸਤਿਗੁਰੂ ਜੀ ਨੇ ਚਾਲੇ ਪਾਤੇ, ਇੱਥੋਂ ਸਤਿਗੁਰੂ ਜੀ ਚੱਲ ਕੇ ਮੱਲੇ ਪਿੰਡ ਚਲੇ ਗਏ। ਤੇ ਹੌਲੀ ਹੌਲੀ ਜਿਹੜੀ ਸਰਾਲ ਸੀ ਉਹ ਮੱਲੇ ਪਿੰਡ ਗਈ। ਉੱਥੇ ਮੱਲੇ ਪਿੰਡ ਜਦੋਂ ਸਰਾਲ ਨੂੰ ਵੇਖਿਆ ਸੰਗਤਾਂ ਨੇ, ਸਿੱਖਾਂ ਨੇ ਵੀ ਸਰਾਲ ਆ ਰਹੀ ਹੈ, ਮਾਰਨ ਲੱਗੇ। ਸਤਿਗੁਰੂ ਜੀ ਨੇ ਰੋਕ ਦਿੱਤਾ ਵੀ ਨਹੀਂ ਭਾਈ, ਮਾਰਨਾ ਨਹੀਂ, ਆਉਣ ਦਿਓ। ਸਤਿਗੁਰੂ ਜੀ ਦੇ ਕੋਲ ਆਈ, ਸਤਿਗੁਰੂ ਜੀ ਨੇ ਮਹਾਰਾਜ ਨੇ ਚਰਨਾਂ ਦਾ ਆਪਣਾ ਅੰਗੂਠਾ ਲਾਇਆ। ਉਸ ਸਮੇਂ ਜਿਹੜੀ ਸਰਾਲ ਸੀ ਉਹ ਆਪਣਾ ਸਰੀਰ ਜਿਹੜਾ ਛੱਡ ਗਈ। ਇਹ ਸਰੀਰ ਦੇ ਵਿੱਚ ਕਿਰਮ ਵੀ ਪਏ ਹੋਏ ਸਨ। ਉਸ ਸਮੇਂ ਸਤਿਗੁਰੂ ਜੀ ਮਹਾਰਾਜ ਨੇ ਉਹਦਾ ਜਿਹੜਾ ਸਰਾਲ ਦਾ ਆਧਾਰ ਹੈ ਜਿਹੜਾ ਮੱਲੇ ਪਿੰਡ ਜਾ ਕੇ ਨਗਰ ਦੇ ਵਿੱਚ ਕਰਨਾ ਕੀਤਾ।
ਇਸ ਪਿੰਡ ਦੇ ਵਿੱਚ ਨਾ ਹੋਰ ਵੀ ਜਿਹੜੇ ਸਾਡੇ ਨਾਲ ਮੌਜੂਦ ਹੈ ਵਾਸੀ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਬੇਅੰਤ ਸਿੰਘ, ਮੈਂਬਰ ਪੰਚਾਇਤ।
ਅੱਛਾ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਤਕਰੀਬਨ ਪਚਵੰਜਾ ਸਾਲ ਦੀ।
ਪਚਵੰਜਾ ਸਾਲ ਦੀ ਉਮਰ 'ਚ ਕੋਈ ਕਿੱਸਾ ਅਜਿਹਾ ਹੋਇਆ ਕਿ ਕਿਸੇ ਨੂੰ ਤੁਸੀਂ ਅੱਖੋਂ ਦੇਖਿਆ ਹੋਵੇ, ਯਾਰ ਸੱਪ ਲੜਿਆ ਹੋਵੇ ਪਰ ਉਹਦਾ ਕੋਈ ਨੁਕਸਾਨ ਨਾ ਹੋਇਆ ਹੋਵੇ?
ਨਹੀਂ, ਸਾਡੇ ਤਾਂ ਪਹਿਲੀ ਗੱਲ ਤਾਂ ਸੱਪ ਡੱਸਦਾ ਹੀ ਨਹੀਂ ਸੀਗਾ।
ਅੱਛਾ,
ਜੇ ਬਾਈ ਦੇ ਵਿੱਚ ਕਿਸੇ ਨੂੰ ਡੱਸ ਵੀ ਜਾਵੇ ਤਾਂ ਕਿਸੇ ਦੀ ਮੌਤ ਨਹੀਂ ਹੋਈ ਸਾਡੇ ਜੂਹ ਦੇ ਵਿੱਚ ਵੀ, ਲੰਬ ਵਾਲੀ ਪਿੰਡ ਦੇ ਵਿੱਚ ਨਾ, ਕੋਈ ਨੁਕਸਾਨ ਨਹੀਂ।
ਕਿਸੇ ਦੀ ਵੀ ਕੋਈ ਨੁਕਸਾਨ ਨਹੀਂ। ਇਸ ਪਿੰਡ ਦੇ ਬਾਰੇ ਹੋਰ ਕੀ ਕੁਝ ਜਾਣਦੇ ਹੋ, ਸੁਣਦੇ ਆਏ ਹੋਵੋਗੇ ਬਚਪਨ ਤੋਂ?
ਬਸ ਇਸ ਪਿੰਡ 'ਚ ਮਤਲਬ ਇਹ ਸਾਡੇ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਿੰਨ ਗੁਰੂ ਸਾਹਿਬਾਨ ਨੇ ਇੱਥੇ ਚਰਨ ਪਾਏ ਆ ਅਤੇ ਇਤਿਹਾਸਕ ਨਗਰ ਆ। ਮਤਲਬ ਲੋਕ ਜਿਹੜੇ ਹੈਗੇ ਰਲ ਮਿਲ ਕੇ ਪਿਆਰ ਨਾਲ ਰਹਿੰਦੇ ਆ। ਕੋਈ ਕਿਸੇ ਕਿਸਮ ਦਾ ਇੱਥੇ ਕਿਸੇ ਨਾਲ ਉਹ ਕੋਈ ਵੈਰ ਵਿਰੋਧ ਨਹੀਂ ਗਾ। ਸਾਰਾ ਨਗਰ ਇਕੱਠਾ ਹੋ ਕੇ ਗੁਰੂ ਘਰ ਦੀ ਸੇਵਾ ਕਰਦੇ।
ਅੱਛਾ, ਇਸ ਪਿੰਡ ਦੇ ਵਿੱਚ ਕਿੰਨਾ ਕੁ ਪ੍ਰੇਮ ਹੈ? ਕਿਉਂਕਿ ਹੁਣ ਤਾਂ ਲੋਕ ਬਾਹਰ ਜਾ ਰਹੇ ਨੇ, ਤਾਂ ਤਿੰਨ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਹੋਵੇ ਤਾਂ ਕਿਰਪਾ ਕਿੰਨੀ ਹੈ ਇਸ ਪਿੰਡ ਦੇ ਉੱਤੇ?
ਸਤਿਗੁਰਾਂ ਦੀ ਬੜੀ ਅਪਾਰ ਬਖਸ਼ਿਸ਼ ਹੈ ਜੀ ਇਸ ਨਗਰ ਦੇ ਉੱਤੇ। ਅਤੇ ਜਦੋਂ ਵੀ ਕਿਸੇ ਨੇ ਦੇਸਾਂ ਵਿਦੇਸਾਂ ਦੇ ਵਿੱਚ ਜਾਣਾ ਜਾਂ ਕੋਈ ਪੁੱਤਰ ਦੀ ਦਾਤ ਵਾਸਤੇ ਦੂਰੋਂ ਦੂਰੋਂ ਚੱਲ ਕੇ ਲੋਕ ਤਿੰਨ ਪਾਤਸ਼ਾਹੀਆਂ ਦਾ ਇਤਿਹਾਸ ਸਥਾਨ ਸਮਝ ਕੇ ਇਸ ਪਾਵਨ ਸਥਾਨ 'ਤੇ ਆਉਂਦੇ ਆ, ਅਰਦਾਸਾਂ ਬੇਨਤੀਆਂ ਕਰਾਉਂਦੇ ਆ ਪੁੱਤਰਾਂ ਦੀਆਂ ਦਾਤਾਂ ਦੇ ਵਾਸਤੇ, ਦੁੱਧ ਪੁੱਤ ਦੀਆਂ ਦਾਤਾਂ ਦੇ ਵਾਸਤੇ, ਅਤੇ ਵਿਦੇਸ਼ਾਂ ਦੇ ਵਿੱਚ ਜਾਣ ਵਾਸਤੇ ਵੀ ਲੋਕ ਅਰਦਾਸਾਂ ਬੇਨਤੀਆਂ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ। ਤਕਰੀਬਨ ਇਸ ਨਗਰ ਦੇ ਵਿੱਚੋਂ ਵੀ ਤਕਰੀਬਨ ਘਰ ਘਰ ਦੇ ਇੱਕ ਇੱਕ ਦੋ ਦੋ ਜੀਅ ਆ ਜਿਹੜੇ ਦੇਸਾਂ ਵਿਦੇਸ਼ਾਂ ਦੇ ਵਿੱਚ ਗੁਰੂ ਘਰ ਦੇ ਵਿੱਚੋਂ ਅਰਦਾਸਾਂ ਬੇਨਤੀਆਂ ਕਰਾ ਕੇ ਜੋ ਵਿਦੇਸ਼ਾਂ ਦੇ ਵਿੱਚ ਚਲੇ ਗਏ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਮਤਲਬ ਵਧੀਆ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਜਿਹੜੇ ਇਸ ਨਗਰ ਦੇ ਜਿਹੜੇ ਲੋਕ ਹੈ ਉਹ ਗਏ ਹੋਏ ਆ।
ਚਲੋ, ਹੋਣਾ ਤਾਂ ਨਹੀਂ ਚਾਹੀਦਾ ਕਦੇ ਕਿਸੇ ਦਾ ਨੁਕਸਾਨ। ਤੁਸੀਂ ਕਦੇ ਦੇਖਿਆ ਹੋਇਆ? ਕਦੇ ਨਹੀਂ ਕਹਿਣਾ ਚਾਹੋਗੇ? ਤੁਸੀਂ ਕਦੇ ਦੇਖਿਆ ਕੋਈ ਨੁਕਸਾਨ ਹੋਇਆ ਕਿਸੇ ਹੈ?
ਨਹੀਂ। ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਕਿਤੇ ਵੀ ਨਹੀਂ ਹੋਇਆ ਵੀ।
ਤੁਸੀਂ ਉਮਰ 'ਚ ਕਿਸੇ ਦੇ ਅੱਖੀ ਦੇਖਿਆ ਕਿ ਯਾਰ ਕਿਸੇ ਨੂੰ ਡੱਸਿਆ ਹੋਵੇ ਪਰ ਬਚ ਗਿਆ?
ਦੱਸਿਆ ਤਾਂ ਜ਼ਰੂਰ ਹੈਗਾ ਜੀ, ਪਰ ਨੁਕਸਾਨ ਨਹੀਂ ਕੋਈ ਵੀ ਹੋਇਆ ਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਡੱਸ ਤਾਂ ਲੈਂਦੀ ਹੈ, ਚਲੋ ਜਾਨਵਰ ਹੈਗਾ ਜੀ। ਹਾਂਜੀ, ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ।
ਇਸ ਪਿੰਡ ਦੇ ਵਿੱਚ ਹੁਣ ਸੱਪ ਸੁੱਪ ਤਾਂ ਕੋਈ ਬਾਹਲੇ ਹੋਣਗੇ ਨਹੀਂ?
ਬਹੁਤ ਜ਼ਿਆਦਾ ਜੀ।
ਨਹੀਂ, ਸੱਪ ਹੈਗਾ ਜੀ, ਸੱਪ ਬਹੁਤ ਆ ਜੀ।
ਜਦੋਂ ਜਦੋਂ ਅਸੀਂ ਇਸ ਸਥਾਨ 'ਤੇ ਰਹਿ ਰਹੇ ਨਾ, ਤਕਰੀਬਨ ਮੈਨੂੰ ਹੋ ਗਏ ਇੱਥੇ ਬੱਤੀ ਤੇਤੀ ਸਾਲ ਹੋ ਗਏ ਇਹਨੂੰ। ਛੋਟੀ ਉਮਰ ਸੀ ਮੈਂ ਜਿਉਂਦਾ ਆਇਆ, ਮੈਨੂੰ ਵੀਹ ਪੱਚੀ ਸਾਲ ਦੀ ਉਮਰ ਸੀ। ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਥ ਰਤਨ ਸੇਵਾ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਇਸ ਸਮੇਂ ਮੌਜੂਦਾ ਜਥੇਦਾਰ ਹੈ ਬੁੱਢੇ ਦਲ ਦੇ, ਉਹਨਾਂ ਦਾ ਪਾਵਨ ਸਥਾਨ ਹੈ। ਉਸ ਸਮੇਂ ਬਾਬਾ ਸੰਤਾ ਸਿੰਘ ਜੀ ਸਾਡੇ ਜਥੇਦਾਰ ਹੁੰਦੇ ਸੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਤੇਰ੍ਹਵੇਂ ਜਥੇਦਾਰ। ਉਹਨਾਂ ਵੱਲੋਂ ਤਕਰੀਬਨ ਮੈਨੂੰ ਭੇਜਿਆ ਗਿਆ ਸੀ ਇਸ ਪਾਵਨ ਸਥਾਨ 'ਤੇ। ਉਦੋਂ ਤਕਰੀਬਨ ਪੱਚੀ ਕੁ ਸਾਲ ਦੀ ਮੇਰੀ ਉਮਰ ਸੀ। ਮੈਂ ਬਾਨਵੇਂ ਇਕਾਨਵੇਂ ਦਾ ਇਸ ਸਥਾਨ 'ਤੇ ਆਇਆ ਹੋਇਆ। ਸੱਪ ਇੱਥੇ ਬਹੁਤ ਜ਼ਿਆਦਾ ਹੁੰਦੇ ਸਨ, ਸਾਢੇ ਸੱਤ ਸੱਤ ਫੁੱਟ ਦੇ ਸੱਪ, ਸੱਤ ਸੱਤ ਫੁੱਟ ਦੇ, ਅੱਠ ਅੱਠ ਫੁੱਟ ਦੇ ਸੱਪ ਮੈਂ ਇਸ ਸਥਾਨ 'ਤੇ ਖੁਦ ਵੇਖੇ ਹੈ।
ਅੱਛਾ, ਪਰ ਤੁਸੀਂ ਡਰਦੇ ਨਹੀਂ ਸੀ ਕਿ ਤੁਹਾਨੂੰ ਪਤਾ ਹੈ ਕਿ ਸਾਨੂੰ ਤਾਂ ਵਰਦਾਨ ਹੈ।
ਨਾ ਜੀ ਨਾ, ਬੜੀ ਮਹਾਰਾਜ ਦੀ ਕਿਰਪਾ। ਕਦੀ ਵੀ ਆ ਜਿੰਨੇ ਆ ਕਮਰੇ ਆ ਮਗਰ ਆਪਣੇ, ਇਹ ਕਮਰਿਆਂ ਦੇ ਵਿੱਚ ਵੀ ਬੜੇ ਸੱਪ ਆਉਂਦੇ ਆ, ਸੱਪ ਆਉਂਦੇ ਰਹੇ।
ਅੱਛਾ,
ਹਰੇਕ ਕਮਰੇ ਦੇ ਵਿੱਚ ਇੱਕ ਇੱਕ ਦੋ ਸੱਪ ਕਈ ਵਾਰਾਂ ਦੇਖੇ ਹੋਏ ਆ।
ਅੱਜ ਵੀ ਆਉਂਦੇ ਨੇ?
ਹੁਣ ਵੀ ਆ ਜਾਂਦੇ ਆਮ ਤੁਰੇ ਫਿਰਦੇ ਰਹਿੰਦੇ ਸੱਪ, ਪਰ ਮਹਾਰਾਜ ਦੀ ਕਿਰਪਾ ਹੈ, ਸਤਿਗੁਰਾਂ ਦਾ ਐਸੀ ਕਿਰਪਾ ਕੀਤੀ ਹੋਈ ਹੈ, ਕਦੀ ਨੁਕਸਾਨ ਨਹੀਂ ਕਿਸੇ ਦਾ ਹੋਇਆ।
ਅੱਛਾ, ਕਿੰਨਾ ਵੱਡਾ ਪਿੰਡ ਹੈ ਇਹ?
ਇਹ ਤਕਰੀਬਨ ਚਾਰ ਸੌ ਉਨਤਾਲੀ ਸੌ ਦੀ ਆਬਾਦੀ ਹੋਵੇਗੀ ਪਿੰਡ ਦੀ।
ਸੌ ਦੀ ਆਬਾਦੀ ਹੈ ਜੀ, ਦੋ ਕੁ ਹਜ਼ਾਰ
ਹਾਂਜੀ ਹਾਂਜੀ।
ਤੇ ਤੁਸੀਂ ਅ, ਫਿਰ ਜਦੋਂ ਅ, ਇੱਥੇ ਲੈ ਕੇ ਵੀ ਆਉਂਦੇ ਰਹਿੰਦੇ ਹੋਣਗੇ ਕਿ ਕਿਸੇ ਦਾ ਕੋਈ ਨੁਕਸਾਨ ਹੋ ਜੇ ਇੱਥੇ ਮੱਥਾ ਟਿਕਾਉਣ ਦੇ ਲਈ?
ਨਹੀਂ, ਹਾਂ, ਤਕਰੀਬਨ ਚਲੋ ਸੰਗਤਾਂ ਆਉਂਦੀਆਂ ਨੇ। ਸਾਡੇ ਇੱਕ ਪਿੰਡ ਦੇ ਵਿੱਚ ਵੈਦ ਹੈ ਬੂਟਾ ਸਿੰਘ ਜੀ ਵੈਦ, ਪੁਰਾਣੇ ਵੈਦ ਸਨ। ਸੱਪ ਦਾ ਕਿੰਨਾ ਵੀ ਡੰਗਿਆ ਹੋਇਆ ਇਸ ਨਗਰ ਦੇ ਵਿੱਚ ਆ ਜਾਂਦਾ, ਉਹ ਕਿਸੇ ਨੂੰ ਉਹਨਾਂ ਦਾ ਖੂਨ ਮਿਲਣਾ ਚਾਹੀਦਾ ਸੀ ਅਤੇ ਉਹ ਮੌਤ ਨਹੀਂ ਹੋਣ ਦਿੰਦੇ ਸੀ। ਹੁਣ ਵੀ ਉਹਨਾਂ ਦਾ ਪਰਿਵਾਰ ਹੈ ਜਿਹੜਾ ਦਵਾਈ ਦਿੰਦਾ। ਹਾਂ,
ਮਤਲਬ ਇਸ ਪਿੰਡ ਦੇ ਵਿੱਚ ਇਹ ਵੀ ਮੌਜੂਦ ਹੈ ਕਿ ਕਿਤੋਂ ਹੋਰ ਵੀ ਕਿਸੇ ਦੇ ਲੜ ਜੇ ਸੱਪ ਕਿਸੇ ਹੋਰ ਪਿੰਡ 'ਚ ਤਾਂ ਉਹਦਾ ਵੀ ਇਲਾਜ,
ਉਹਦਾ ਵੀ ਇਲਾਜ ਹੁੰਦਾ ਹੈ, ਸ਼ਰਤੀਆ ਇਲਾਜ ਹੈ ਉਹਨਾਂ ਦੇ ਕੋਲ।
ਹੈਗਾ ਜੀ, ਸ਼ਰਤ ਗੱਲ ਆ ਜਾ ਜੀ।
ਸ਼ਰਤੀਆ ਇਲਾਜ ਹੈ।
ਹਾਂਜੀ ਹਾਂਜੀ। ਉਹਦੇ ਖੂਨ ਮਿਲਣਾ ਚਾਹੀਦਾ ਸਰੀਰ ਦੇ ਵਿੱਚੋਂ ਤਾਲੂਏ ਤੱਕ, ਜੇ ਅਖੀਰ ਨੂੰ ਤਾਲੂਏ ਚੋਂ ਖੂਨ ਮਿਲਦਾ ਨਾ, ਖੂਨ ਮਿਲ ਜੇ ਤੇ ਔਂਕਾ, ਫਿਰ ਉਹ ਦਵਾਈ ਲਾਉਂਦੇ ਆ, ਨਾਲ ਦੀ ਨਾਲ ਬੰਦਾ ਸਹੀ ਹੋ ਜਾਂਦਾ, ਨੁਕਸਾਨ ਨਹੀਂ ਹੁੰਦਾ।
ਕਿਉਂਕਿ ਇਹ ਤਾਂ ਚੀਜ਼ ਹੀ ਐਸੀ ਹੈ, ਹਲਕਾ ਜਿਹਾ ਲਾ ਗਿਆ ਤਾਂ ਫਿਰ ਆਪਾਂ ਗਏ।
ਹਾਂਜੀ ਹਾਂਜੀ, ਬੜੀ ਇਹ ਤਾਂ ਬਹੁਤ ਨੁਕਸਾਨ ਹੋ ਜਾਂਦਾ ਹੈ, ਪਰ ਚਲੋ ਮਹਾਰਾਜ ਦੀ ਕਿਰਪਾ ਹੈ। ਸਾਰੇ ਸੱਪ ਆ ਜਿਹੜੇ ਜ਼ਹਿਰ ਵਾਲੇ ਵੀ ਨਹੀਂ ਹੁੰਦੇ, ਅਤੇ ਜ਼ਹਿਰ ਵਾਲੇ ਕੋਈ ਵਿਰਲੇ ਹੀ ਸੱਪ ਹੁੰਦੇ ਆ ਜਿਨ੍ਹਾਂ ਨਾਲ ਨੁਕਸਾਨ ਹੁੰਦਾ, ਪਰ ਜਿਹੜੀ ਸਤਿਗੁਰਾਂ ਦਾ ਬਚਨ ਹੈ ਉਹ ਅਟੱਲ ਹੈ।
ਹੂੰ ਹੂੰ ਬਿਲਕੁਲ ਜੀ। ਪਰ ਇਸ ਨਗਰ ਤੇ ਕਿਰਪਾ ਪੂਰੀ ਹੈ
ਬਹੁਤ ਜ਼ਿਆਦਾ ਮੇਰੀ ਕਿਰਪਾ ਜੀ। ਇਸ ਸਥਾਨ ਕੇ ਸਾਰਾ ਨਗਰ ਰਲ ਮਿਲ ਕੇ ਜਿੰਨੇ ਵੀ ਗੁਰੂ ਸਾਹਿਬਾਂ ਦੇ ਗੁਰਪੁਰਬ ਹੈ, ਗੁਰੂ ਨਾਨਕ ਦੇਵ ਜੀ ਦੇ ਪਾਵਨ ਸਥਾਨ ਉਹਨਾਂ ਦੇ ਸਥਾਨ ਕਰਕੇ, ਛੇਵੇਂ ਪਾਤਸ਼ਾਹ ਦੇ ਪਾਵਨ ਸਥਾਨ ਕਰਕੇ, ਦਸਵੇਂ ਪਾਤਸ਼ਾਹ ਦੀ ਚਰਨ ਪਾਉਣ ਕਰਕੇ, ਇਹਨਾਂ ਦੇ ਜਿੰਨੇ ਵੀ ਗੁਰਪੁਰਬ ਹੈ ਉਹ ਬੜੀ ਸ਼ੌਂਕ ਸਾਧ ਦੇ ਨਾਲ, ਪੂਰੀ ਸਰਧਾ ਭਾਵਨਾ ਦੇ ਨਾਲ, ਪੂਰੇ ਨੌ ਨੌਜਵਾਨਾਂ ਦੇ ਸਹਿਯੋਗ ਦੇ ਨਾਲ।
ਤੇ ਪਿੰਡ ਦੇ ਨੌਜਵਾਨ ਵੀ ਆਉਂਦੇ ਹੋਣੇ। ਬਾਹਰ ਕੋ ਕਿੰਨੇ ਗਏ ਹੋਏ ਆ ਇਸ ਪਿੰਡ ਚੋਂ?
ਤਕਰੀਬਨ ਤੁਹਾਨੂੰ ਦੱਸ ਹੀ ਦਿੱਤਾ ਵੀ ਇਸ ਸਾਰੇ ਨਗਰ ਦੇ ਵਿੱਚੋਂ ਘਰ ਘਰ ਦੇ ਵਿੱਚੋਂ ਇੱਕ ਇੱਕ ਦੋ ਦੋ ਜੀ ਗਏ ਹੋਏ ਹੈ।
ਹੈਂ,
ਹਰੇਕ ਘਰ ਦਾ ਇੱਕ ਬੱਚਾ ਗਿਆ ਜੀ,
ਇੱਕ ਬੱਚਾ ਗਿਆ ਜੀ ਉਹ
ਗਿਆ ਹੋਇਆ ਹਰੇ।
ਹਰੇਕ ਘਰ ਦਾ ਇੱਕ ਬੱਚਾ।
ਇਹ ਕਿਰਪਾ ਸਮਝਦੇ ਹੋ ਮਹਾਰਾਜ ਦੀ ਕਿ ਚਲੋ ਘਰ ਵਸੇ ਹੋਏ ਨੇ।
ਹਾਂਜੀ, ਮਹਾਰਾਜ ਦੀ ਮਾ ਹਾਂਜੀ ਹਾਂਜੀ, ਜਦੋਂ ਦਾ ਸਾਡੇ gurudwara sahib ਦਰਬਾਰ ਸਾਹਿਬ ਬਣਨ ਲੱਗਿਆ, ਉਦੋਂ ਦੀ ਬਹੁਤ ਮਹਾਰਾਜ ਦੀ ਕਿਰਪਾ ਜੀ, ਬਹੁਤ ਬੱਚੇ ਵਿਦੇਸ਼ ਚਲੇ ਗਏ।
ਇੱਥੇ ਵੀ ਜਿਹੜੇ ਰਹਿ ਰਹੇ ਉਹਨਾਂ ਤੇ ਵੀ ਪੂਰੀ ਕਿਰਪਾ।
ਹਾਂਜੀ, ਉਹਨਾਂ 'ਤੇ ਮਹਾਰਾਜ ਦੀ ਕਿਰਪਾ ਬਹੁਤ ਵਧੀਆ।
ਹਾਂਜੀ ਹਾਂਜੀ, ਨੌਕਰੀਆਂ 'ਤੇ ਲੱਗੇ ਹੋਏ ਆ ਸਾਰੇ।
ਅੱਛਾ, ਸਾਰੀਆਂ ਨੌਕਰੀਆਂ।
ਹਾਂ, ਨੌਕਰੀਆਂ 'ਤੇ, ਪੁਲਿਸ ਮੁਲਾਜ਼ਮ ਹੈ, ਕੋਈ ਫੌਜ ਦੇ ਵਿੱਚ ਲੱਗੇ ਹੋਏ ਆ, ਵੱਡੇ ਵੱਡੇ ਅਹੁਦਿਆਂ 'ਤੇ ਇਸ ਨਗਰ ਦੇ ਨੌਜਵਾਨ ਲੱਗੇ ਹੋਏ ਆ।
ਅੱਛਾ, ਜਿਸ ਵੈਦ ਦੀ ਗੱਲ ਕੀਤੀ ਆ ਹੁਣੇ, ਉਹ ਵੈਦ ਉਹਨਾਂ ਦਾ ਪਰਿਵਾਰ ਚਲਾਉਂਦੇ ਆ ਫਿਰ ਜੇਕਰ ਕਿਸੇ ਨੂੰ ਕੋਈ ਨੁਕਸਾਨ ਹੋ ਜੇ, ਕੋਈ ਸਾਡੀ ਖਬਰ ਦੇਖੇ ਇੱਥੇ ਨੇੜੇ ਤੇੜੇ ਜੈਤੋ ਦੇ, ਫਰੀਦਕੋਟ ਦੇ, ਸ਼ਰਤੀਆ ਇਲਾਜ ਆ?
ਹਾਂਜੀ, ਉਹਨਾਂ ਦਾ ਪਰਿਵਾਰ ਆ ਜੀ, ਉਹ ਦਵਾਈ ਲਾਉਂਦੇ ਆ
ਸ਼ਰਤ ਗੱਲ
ਅੱਛਾ
ਅਤੇ ਸ਼ਰਤੀ ਇਲਾਜ ਆ, ਜੇ ਕੋਈ ਅੱਡੇ ਤੋਂ ਉੱਤਰ
ਜਦੋਂ ਅੱਡੇ ਤੋਂ ਉਤਰਦੇ ਆ ਪਹਿਲਾਂ ਘਰ ਹੀ ਆ ਜਾਂਦਾ ਜੀ,
ਅੱਛਾ,
ਪਹਿਲਾਂ ਘਰ ਹੀ ਆ ਜੀ।
ਅੱਡੇ ਤੋਂ ਪਹਿਲਾਂ ਘਰ ਹੀ ਆ ਜਾਂਦਾ, ਮੇਨ ਰੋਡ ਤੋਂ ਉਤਰਨਾ ਸਾਰ ਉਧਰੋਂ।
ਪਹਿਲਾਂ ਕਰ।
ਹਾਂਜੀ ਹਾਂਜੀ।
ਹਾਂ, ਬਹੁਤ ਵੱਡਾ ਪਿੰਡ ਆ, ਮੈਂ ਦੇਖ ਰਿਹਾ ਸੀਗਾ। ਤਾਂ
ਨਹੀਂ, ਬਾਹਲਾ ਵੱਡਾ ਤਾਂ ਨਹੀਂ ਪਿੰਡ, ਪਿੰਡ ਤਾਂ ਤਕਰੀਬਨ ਛੋਟਾ ਜਿਹਾ ਹੀ ਹੈ, ਅਤੇ ਹੁਣ ਲੋਕਾਂ ਦਾ ਵਧੀਆ ਪ੍ਰੇਮ ਤਬਾਕਾ ਹੋਵੇ ਦੀ ਬਹੁਤ ਵਧੀਆ ਨਗਰ।
ਹਾਂ ਹਾਂ, ਪ੍ਰੇਮ ਨਾਲ ਵੱਡਾ ਹੋ ਜਾਂਦਾ ਪਿੰਡ, ਨਾਮ ਦੇ ਨਾਲ ਵੱਡਾ ਹੋ ਜਾਂਦਾ ਪਿੰਡ, ਕਿਉਂਕਿ ਇਤਿਹਾਸ ਵੱਡਾ ਕਰਦਾ ਬੰਦੇ ਨੂੰ।
ਹਾਂ, ਨਾਮ ਦੇ ਨਾਲ ਸਾਰਿਆਂ ਤੋਂ ਵੱਡੀ ਕਿਰਪਾ ਤਾਂ ਇਹ ਹੈ ਨਾ। ਹਾਂਜੀ ਹਾਂਜੀ, ਸਾਰਿਆਂ ਤੋਂ ਵੱਡੀ ਕਿਰਪਾ ਤਾਂ ਇਹ ਹੈ ਨਾ, ਜਿਹੜੇ ਤਿੰਨ ਪਾਤਸ਼ਾਹੀਆਂ ਮਹਾਰਾਜ ਦੀ ਪਾਵਨ ਸਥਾਨਾਂ 'ਤੇ, ਉਹ ਪੰਜਾਬ ਦੇ ਵਿੱਚ ਤਕਰੀਬਨ ਤਿੰਨ ਚਾਰ ਜਗ੍ਹਾ 'ਤੇ ਹੀ ਆਈਆਂ ਹੋਈਆਂ।
ਹਾਂ, ਕਿਉਂਕਿ ਪੰਜ ਸੌ ਸਾਲ ਦਾ ਇਤਿਹਾਸ ਕਹਿ ਸਕਦੇ ਹਾਂ ਇਸ ਪਿੰਡ ਦਾ।
ਹਾਂਜੀ ਹਾਂਜੀ, ਜਿਹੜਾ ਸਾਢੇ ਪੰਜ ਸੌ ਸਾਲਾ ਜਦੋਂ ਮਨਾਇਆ ਗਿਆ ਸਰਕਾਰ ਵੱਲੋਂ, ਤੇ ਜਿਹੜੀ ਜਗ੍ਹਾ ਨਗਰਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਆਏ ਹੈ, ਉਦੋਂ ਵੀ ਬਹੁਤ ਵੱਡਾ ਜਿਹੜਾ ਇਹ ਇਤਿਹਾਸਕ ਸਥਾਨ ਦੇ ਹੋਣ ਦੇ ਕਰਕੇ।
ਫਰੀਦਕੋਟ ਜ਼ਿਲ੍ਹੇ ਤੋਂ ਸਾਡਾ ਪਿੰਡ ਹੀ ਆਇਆ ਸੀਗਾ ਜੀ ਪ- ਪਹਿਲੇ ਪਾਤਸ਼ਾਹ ਉਹਨਾਂ ਕਰਕੇ।
ਅੱਛਾ, ਮੈਂ ਸੁਣਿਆ ਕਿ ਇਸ ਪਿੰਡ ਨੂੰ ਅ, ਸੈਂਟਰ ਦੇ ਵੱਲੋਂ ਵੀ ਕੋਈ ਅ, ਸਕੀਮ ਦੇ ਤਹਿਤ ਕੀਤਾ ਗਿਆ ਸੀਗਾ, ਮੈਂ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ।
ਹਾਂਜੀ ਹਾਂਜੀ, ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਉਹਨਾਂ ਦੇ ਜਿੰਨੇ ਚਰਨ ਪਏ ਨੇ ਜਿਹੜਾ ਨਗਰਾਂ ਦੇ ਵਿੱਚ, ਉੱਥੇ ਸਰਕਾਰ ਵੱਲੋਂ ਕਰੋੜਾਂ ਰੁਪਈਏ ਜਿਹੜੀਆਂ ਗ੍ਰਾਂਟਾਂ ਉਦੋਂ ਨਗਰ ਨੂੰ ਦਿੱਤੀਆਂ ਗਈਆਂ ਸੀ।
ਅੱਛਾ, ਤੇ ਉਹਦਾ ਨਾਮ ਇਸ ਪਿੰਡ ਦਾ ਨਾਮ ਵੀ ਸੀਗਾ।
ਇਹ ਹਾਂ, ਉਹਦੇ ਵਿੱਚ ਫਰੀਦਕੋਟ ਦੇ ਵਿੱਚੋਂ ਮੇਨ ਇਹ ਜਿਹੜਾ ਪਿੰਡ ਸੀ ਲੰਬ ਵਾਲੀ, ਤਿੰਨ ਪਾਤਸ਼ਾਹੀਆਂ ਦਾ, ਗੁਰੂ ਨਾਨਕ ਦੇਵ ਜੀ ਦੇ ਚਰਨ ਪਾਉਣ ਕਰਕੇ ਇਸ ਸਥਾਨ ਦੇ ਵਿੱਚ ਵੀ ਸਰਕਾਰ ਵੱਲੋਂ ਬਹੁਤਾ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਗਈਆਂ।
ਮੇਨ ਫਰੀਦਕੋਟ ਜ਼ਿਲ੍ਹੇ ਚੋਂ ਲੰਬਲੀ ਪਿੰਡ ਦਾ ਨਾਮ ਹੀ ਸੀ।
ਤਾਂ ਧੰਨਵਾਦ ਅ, ਸਮਾਂ ਦੇਣ ਦੇ ਲਈ ਔਰ ਪਿੰਡ ਦੇ ਇਤਿਹਾਸ ਨੂੰ ਦੱਸਣ ਦੇ ਲਈ।
ਹਾਂਜੀ, ਜਿੰਨੇ ਵੀ ਲੋਕ ਸੰਗਤਾਂ ਦੇਸਾਂ ਪ੍ਰਦੇਸਾਂ ਦੇ ਵਿੱਚ ਇਹ ਪਾਵਨ ਸਥਾਨ ਦਾ ਇਤਿਹਾਸ ਸੁਣ ਰਹੀਆਂ, ਸਾਰੀਆਂ ਸੰਗਤਾਂ ਨੂੰ ਗੁਰੂ ਘਰ ਵੱਲੋਂ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ। ਜਿੱਥੋਂ ਤੱਕ ਵੀ ਇਹ ਆਵਾਜ਼ ਜਾਂਦੀ ਹੈ, ਸਾਰੀਆਂ ਸੰਗਤਾਂ ਇਸ ਪਾਵਨ ਸਥਾਨਾਂ 'ਤੇ ਆਪਣੇ ਦਰਸ਼ਨਦਾਰੀ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਤਾਂ ਇਹ ਆ ਪਿੰਡ ਲਾਂਬਾ ਵਾਲੀ। ਪਿੰਡ ਤਾਂ ਛੋਟਾ ਹੈ ਪਰ ਇਤਿਹਾਸ ਬਹੁਤ ਵੱਡਾ ਕਰਦਾ ਇਸ ਪਿੰਡ ਨੂੰ। ਇਸ ਪਿੰਡ ਦੀਆਂ ਗੱਲਾਂ ਜੋ ਤੁਸੀਂ ਸੁਣੀਆਂ, ਤਿੰਨ ਪਾਤਸ਼ਾਹੀ ਇਸ ਪਿੰਡ ਦੇ ਵਿੱਚ ਆਈਆਂ ਔਰ ਇਸ ਪਿੰਡ ਨੂੰ ਵਰਦਾਨ ਹੈ। ਤਾਂ ਇਸ ਪਿੰਡ ਦੇ ਬਾਰੇ ਇਹ ਵੀ ਗੱਲ ਹੈ ਕਿ ਜੇਕਰ ਕਿਸੇ ਹੋਰ ਵੀ ਇਲਾਕੇ 'ਚ ਕੋਈ ਸੱਪ ਡਸਦਾ ਤਾਂ ਇਸ ਪਿੰਡ ਦੇ ਵਿੱਚ ਇੱਕ ਪੁਰਾਣੇ ਵੈਦ ਦਾ ਪਰਿਵਾਰ ਮੌਜੂਦ ਹੈ ਜੋ ਸ਼ਰਤੀਆ ਇਲਾਜ ਕਰਦੇ ਨੇ ਔਰ ਠੀਕ ਕਰਦੇ ਨੇ। ਕੈਮਰਾਮੈਨ ਜਸ਼ਨ ਦੇ ਨਾਲ ਪ੍ਰਿੰਸ ਸੁਨਿਆਲ, pro Punjab T V.